ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਆ ਸਾਰੇ ਵਧੀਆ ਹੋਵੋਗੇ। ਦੋਸਤੋ, ਸਾਰੇ ਹੀ ਵੀਰਾਂ ਨੇ ਉਮੀਦ ਆ ਵੀ ਆਪਣੀਆਂ ਪੁਰਾਣੀਆਂ ਕਲਾਸਾਂ ਜੋ ਆਪਾਂ ਕੈਂਡਲ ਸਟਿੱਕ ਬਾਰੇ ਆਪਾਂ ਚਰਚਾ ਕਰ ਰਹੇ ਸੀ ਹਨਾ, step by step class number 1 ਤੋਂ ਲੈ ਕੇ ਕਲਾਸ ਨੰਬਰ 11 ਤੱਕ ਸਾਰੇ ਹੀ ਭਰਾਵਾਂ ਨੇ ਆਪਣੀਆਂ ਪ੍ਰੋਪਰ ਵੀਡੀਓ ਦੇਖ ਲਈਆਂ ਹੋਣਗੀਆਂ। ਸੋ ਕੱਲ੍ਹ ਵਾਲੀ ਵੀਡੀਓ ਜਿਹੜੀ ਨਾ ਆਉਣ ਦਾ ਕਾਰਨ ਵੀ ਇਹੀ ਸੀ ਭਰਾਵੋ, ਕਾਫੀ ਵੀਰਾਂ ਨੇ ਫੋਨ ਕਰਕੇ ਕਿਹਾ ਸੀ ਹਨਾ ਵੀ ਸਾਡੀਆਂ ਪੁਰਾਣੀਆਂ ਜਿਹੜੀਆਂ ਕਲਾਸਾਂ ਨੇ ਉਹ ਅਟੈਂਡ ਕਰਨ ਵਾਲੀਆਂ ਰਹਿੰਦੀਆਂ ਨੇ। ਸੋ ਇਸੇ ਕਰਕੇ ਆਪਾਂ ਨੇ ਕੱਲ੍ਹ ਦੀ ਵੀਡੀਓ ਅਪਲੋਡ ਨਹੀਂ ਕੀਤੀ ਸੀ ਤੇ ਹੁਣ ਉਮੀਦ ਆ ਵੀ ਸਾਰੇ ਹੀ ਭਰਾਵਾਂ ਨੇ ਪੁਰਾਣੀਆਂ ਵੀਡੀਓ ਕਲੀਅਰ ਕਰ ਲਈਆਂ ਹੋਣਗੀਆਂ। ਦੋਸਤੋ, ਗੱਲ ਇਹ ਹੁੰਦੀ ਹੈ ਵੀ ਜੇਕਰ ਦੇਖੋ ਹਨਾ ਆਪਾਂ ਜਲਦੀ ਜਲਦੀ ਦੇ ਵਿੱਚ ਅੱਗੇ ਚਲੇ ਗਏ ਤਾਂ ਪੁਰਾਣੀਆਂ ਵੀਡੀਓ ਜੇ ਤੁਸੀਂ ਨਹੀਂ ਦੇਖਦੇ, ਜੇ ਪੁਰਾਣੀਆਂ ਵੀਡੀਓ ਤੁਸੀਂ ਨਹੀਂ ਦੇਖਦੇ ਤਾਂ ਕੀ ਹੁੰਦਾ ਜੀ, ਅਧੂਰਾ ਗਿਆਨ ਹੋ ਜਾਂਦਾ ਹਨਾ। ਆਪਾਂ ਨਵੇਂ ਸਟੈਪ ਤੇ ਗਾਹਾਂ ਜਦੋਂ ਚੱਲਣਾ ਹੁੰਦਾ ਉਦੋਂ ਤੱਕ ਆਪਣਾ ਜਿੰਨਾ ਵੀ ਪੁਰਾਣਾ ਕਨਸੈਪਟ ਆ ਸਾਰਾ ਕਲੀਅਰ ਹੋਣਾ ਚਾਹੀਦਾ ਹੁੰਦਾ। ਸੋ ਦੋਸਤੋ, ਕੋਸ਼ਿਸ਼ ਕਰਿਆ ਕਰੋ ਵੀ ਵੀਡੀਓ ਨੂੰ ਹਰ ਰੋਜ਼ ਦੇਖਿਆ ਕਰੀਏ ਹਨਾ। ਹਰ ਰੋਜ਼ ਦੇਖਣ ਦੇ ਨਾਲ ਸ਼ਾਮ ਨੂੰ ਜਦੋਂ ਆਪਾਂ ਲਾਈਵ ਆਉਣੇ ਆਗੇ ਤਾਂ ਲਾਈਵ ਦੇ ਵਿੱਚ ਤੁਸੀਂ ਸਵਾਲ ਜਵਾਬ ਵੀ ਉਸੇ ਗੱਲ ਮੁੱਦੇ ਤੇ ਹੀ ਪੁੱਛਿਆ ਕਰੋ ਜਿਹੜੀਆਂ ਆਪਾਂ ਹਰ ਰੋਜ਼ ਡੇਲੀ ਕਲਾਸ ਅਪਲੋਡ ਕਰਦੇ ਹਾਂ। ਤੇ ਜਦੋਂ ਤੁਸੀਂ ਪੁਰਾਣੀਆਂ ਹੋ ਜਾਂਦੇ ਨੇ ਫਿਰ ਉਹ ਕਾਫੀ ਕਨਸੈਪਟ ਇਕੱਠੇ ਹੋ ਜਾਂਦੇ ਨੇ, ਕੋਈ ਵੀਰ ਕਿਹੜੀ ਕਲਾਸ ਦੀ ਗੱਲ ਕਰ ਦਿੰਦਾ, ਕੋਈ ਕਿਹੜੀ ਦੀ। ਇਸੇ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਆਪਣੀਆਂ ਕਲਾਸਾਂ ਨੂੰ ਲਗਾਤਾਰ ਰੈਗੂਲਰ ਸਟੈਪ ਬਾਈ ਸਟੈਪ 9 ਵਜੇ ਆਪਣੀ ਕਲਾਸ ਅਪਲੋਡ ਹੋ ਜਾਂਦੀ ਹੈ YouTube channel ਤੇ। ਜੇਕਰ ਕੋਈ ਵੀ ਵੀਰ ਨਵਾਂ ਜੁੜਿਆਗਾ ਤਾਂ ਮਨਪ੍ਰੀਤ ਲੋਹਾਖੇੜਾ ਕਰਕੇ YouTube ਤੇ ਸਰਚ ਮਾਰ ਲਿਓ ਜੀ, ਉੱਥੇ ਆਪਣੀਆਂ ਕਲਾਸਾਂ 1 ਸਟੈਪ ਨੰਬਰ ਤੋਂ ਲੈ ਕੇ ਸਟੈਪ ਬਾਈ ਸਟੈਪ ਸਾਰੀਆਂ ਪਾਈਆਂ ਹੋਈਆਂ ਨੇ। ਤੁਸੀਂ ਜਾ ਕੇ ਸਾਰੀਆਂ ਰੀਡ ਕਰੋ ਪਹਿਲਾਂ ਤੇ ਬਾਅਦ ਦੇ ਵਿੱਚ ਆਪਣੇ ਸ਼ਾਮ ਨੂੰ ਲਾਈਵ ਦੇ ਵਿੱਚ ਜ਼ਰੂਰ ਜੁੜਿਆ ਕਰੋ, ਜਿਹਦੇ ਵਿੱਚ ਆਪਾਂ ਸਵਾਲ ਜਵਾਬ ਕਰਦੇ ਹੁੰਦੇ ਹਾਂ। ਸੋ ਅੱਜ ਵਾਲੀ ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜੀ। ਅੱਜ ਵਾਲੀ ਵੀਡੀਓ ਆਪਾਂ ਇੰਡੀਕੇਟਰਾਂ ਤੇ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਆਪਾਂ ਪਹਿਲੇ ਇੱਕ ਇੰਡੀਕੇਟਰ ਬਾਰੇ ਚਰਚਾ ਕਰਾਂਗੇ। ਸੋ ਸਾਰੇ ਹੀ ਭਰਾ ਜਿੰਨੇ ਹੀ ਅੱਜ ਵਾਲੀ ਵੀਡੀਓ ਨੂੰ ਦੇਖ ਰਹੇ ਨੇ, ਕਾਪੀ ਤੇ ਪੈਨ ਕੋਲੇ ਰੱਖੋ ਜੀ, ਕਿਉਂਕਿ ਇੰਡੀਕੇਟਰਾਂ ਦੇ ਬਾਰੇ ਜੋ ਸੈਟਿੰਗਾਂ ਹੁੰਦੀਆਂ ਨੇਗੀਆਂ ਉਹ ਸੈਟਿੰਗਾਂ ਤੁਹਾਨੂੰ ਲਿਖਾਉਣੀਆਂ ਨੇ, ਜਿਹੜੀਆਂ ਵੀਡੀਓ ਨੂੰ ਦੇਖ ਕੇ ਜਾਂ ਸੁਣ ਕੇ ਤੁਸੀਂ ਇਸ ਤਰ੍ਹਾਂ ਸਮਝ ਨਹੀਂ ਆਉਣਗੀਆਂ। ਤੁਸੀਂ ਕਾਪੀ ਤੇ ਪੈਨ ਕੋਲੇ ਰੱਖੋ ਤੇ ਸੈਟਿੰਗਾਂ ਨੂੰ ਨੋਟ ਕਰਿਓ ਜੀ। ਤੇ ਹਰ ਇੱਕ ਇੰਡੀਕੇਟਰ ਜਿਨ੍ਹਾਂ ਦੀ ਆਪਾਂ ਚਰਚਾ ਕਰਾਂਗੇ, ਤੁਸੀਂ ਸਟੈਪ ਬਾਈ ਸਟੈਪ ਜਿਵੇਂ ਆਪਾਂ ਕੈਂਡਲਾਂ ਦੀ ਚਰਚਾ ਕਰੀ ਸੀ, ਇਸੇ ਤਰ੍ਹਾਂ ਇੰਡੀਕੇਟਰਾਂ ਦੀ ਵੀ ਸਟੈਪ ਬਾਈ ਸਟੈਪ ਗੱਲਾਂ ਕਰਾਂਗੇ। ਤੁਸੀਂ ਹਰ ਰੋਜ਼ ਕਾਪੀ ਉੱਪਰ ਇੰਡੀਕੇਟਰ ਦਾ ਨਾਮ ਤੇ ਉਹਦੀ ਸੈਟਿੰਗ ਕਿਸ ਤਰ੍ਹਾਂ ਕਰਨੀ ਆ ਉਹਦੇ ਸਾਰਾ ਕੁਝ ਲਿਖਿਆ ਕਰੋ ਜੀ, note down ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ note down ਕਰੋਗੇ ਤਾਂ ਹੀ ਤੁਹਾਨੂੰ ਉਹ ਸਮਝ ਆਊਗੀ, ਅਦਰਵਾਈਜ਼ ਸਮਝ ਨਹੀਂ ਆਉਣੀ, ਕਿਉਂਕਿ ਕੈਂਡਲ ਕਾਫੀ ਹੋ ਜਾਣਗੇ ਇੰਡੀਕੇਟਰ ਆਪਣੇ। ਜਿਵੇਂ 10 ਕੈਂਡਲਾਂ ਦੀ ਗੱਲ ਕਰੀ ਸੀ ਉਵੇਂ ਹੀ 8-10 ਆਪਣੇ ਇੰਡੀਕੇਟਰ ਹੋਣਗੇ, ਜਿਨ੍ਹਾਂ ਦੀ ਮਦਦ ਨਾਲ ਆਪਾਂ ਮਾਰਕੀਟ ਵਿੱਚ ਵਧੀਆ ਪੈਸਾ ਕਮਾ ਸਕਦੇ ਹਾਂ ਜੀ। ਸੋ ਇਸੇ ਲਈ ਤੁਹਾਨੂੰ ਵਾਰ-ਵਾਰ ਇਹੀ ਬੇਨਤੀ ਆ ਵੀ ਤੁਸੀਂ ਕਾਪੀ ਤੇ ਪੈਨ ਕੋਲ ਰੱਖਿਓ ਤੇ ਆਪਾਂ ਜੋ ਸੈਟਿੰਗਾਂ ਕਰਾਵਾਂਗੇ ਤੇ ਲਾਈਵ ਚਾਰਟ ਦੇ ਉੱਤੇ ਵੀ ਤੁਹਾਨੂੰ ਦਿਖਾਵਾਂਗੇ ਵੀ ਇਹ ਕਿਸ ਤਰ੍ਹਾਂ ਕੰਮ ਕਰਦਾ ਹਨਾ। ਵੀਡੀਓ ਨੂੰ ਪੂਰਾ ਧਿਆਨ ਨਾਲ ਬਿਨਾਂ ਸਕਿਪ ਕਰੇ ਤੋਂ ਦੇਖਿਓ। ਇਹਦੇ ਨਾਲ ਕੀ ਹੋਊਗਾ, ਆਪਾਂ ਅੱਗੇ ਜਿਵੇਂ ਜਿਵੇਂ ਚਾਰਟ ਤੇ ਦੱਸਾਂਗੇ ਹਨਾ, ਤੁਹਾਨੂੰ ਪੂਰੀ ਜਾਣਕਾਰੀ ਮਿਲੂਗੀ। ਸੋ ਵੀਡੀਓ ਦੇ ਨਾਲ ਜੁੜੇ ਰਹੋ ਜੀ। ਗੱਲ ਕਰਦੇ ਹਾਂ ਅੱਜ ਆਪਾਂ ਪਹਿਲੇ ਇੰਡੀਕੇਟਰ ਦੀ। ਸਭ ਤੋਂ ਪਹਿਲਾਂ ਆਪਾਂ ਟ੍ਰੇਡਿੰਗ ਵਿਊ ਨੂੰ ਓਪਨ ਕਰਾਂਗੇ ਜੀ।
ਟ੍ਰੇਡਿੰਗ ਵਿਊ ਬਾਰੇ ਸਾਰੇ ਹੀ ਭਰਾਵਾਂ ਨੂੰ ਪਤਾ ਗਾ। ਜਦੋਂ ਟ੍ਰੇਡਿੰਗ, ਜੇਕਰ ਕੋਈ ਨਵਾਂ ਜੁੜਿਆ, ਕ੍ਰੋਮ ਦੇ ਵਿੱਚ ਜਾ ਕੇ ਟ੍ਰੇਡਿੰਗ ਵਿਊ ਲਿਖੋਗੇ ਜੀ ਤਾਂ ਆਪਣੇ ਆਪ ਇਸ ਤਰ੍ਹਾਂ ਦਾ ਟ੍ਰੇਡਿੰਗ ਵਿਊ ਖੁੱਲ੍ਹ ਜਾਏਗਾ। ਤੁਸੀਂ ਮੇਲ ਆਈਡੀ ਭਰ ਕੇ ਜਾਂ ਫਿਰ ਮੋਬਾਈਲ ਨੰਬਰ ਭਰ ਕੇ ਆਪਣਾ ਲੌਗਇਨ ਕਰ ਸਕਦੇ ਹੋ ਜੀ ਟ੍ਰੇਡਿੰਗ ਵਿਊ ਨੂੰ। ਠੀਕ ਹੈ ਜੀ। ਇਸ ਤਰ੍ਹਾਂ ਜਿਵੇਂ ਹੀ ਆਪਾਂ ਨੇ ਟ੍ਰੇਡਿੰਗ ਵਿਊ ਨੂੰ ਓਪਨ ਕਰਾਂਗੇ, ਇੱਥੇ ਆਪਾਂ ਇੰਡੀਕੇਟਰ ਲਾ ਕੇ ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਇੰਡੀਕੇਟਰ ਲੱਗਦਾ ਤੇ ਇਹ ਕਿਸ ਤਰ੍ਹਾਂ ਕੰਮ ਕਰਦਾ ਗਾ। ਆਪਾਂ ਪਹਿਲਾਂ ਜੋ ਲਾਈਨਾਂ ਲੱਗੀਆਂ ਹੋਈਆਂ ਨੇ ਇਹਨਾਂ ਨੂੰ ਰਿਮੂਵ ਕਰ ਦਿੰਨੇ ਆ ਤੇ ਜੋ ਇੰਡੀਕੇਟਰ ਲੱਗਿਆ ਇਹਨੂੰ ਵੀ ਹਟਾ ਦਿੰਨੇ ਆ। ਸੋ ਦੋਸਤੋ, ਇੰਡੀਕੇਟਰ ਜਿਹੜੇ ਦੀ ਵੀ ਆਪਾਂ ਚਰਚਾ ਕਰਾਂਗੇ, ਬਹੁਤ ਹੀ ਇਹਦੀਆਂ ਸੈਟਿੰਗਾਂ ਨੇਗੀਆਂ, ਕਾਫੀ ਤਰ੍ਹਾਂ ਦੇ ਇੰਡੀਕੇਟਰ ਨੇ। ਇੱਕ ਦੂਜੇ ਦੇ ਨਾਲ ਜਿਵੇਂ ਕੈਂਡਲਾਂ ਮਿਲਦੀਆਂ ਸੀਗੀਆਂ ਤੇ ਉਸੇ ਤਰ੍ਹਾਂ ਹੀ ਇਹਨਾਂ ਦੇ ਬਾਰੇ ਆਪਾਂ ਚਰਚਾ ਕਰਾਂਗੇ। ਸੋ ਵੀਡੀਓ ਹਰ ਰੋਜ਼ ਸਟੈਪ ਬਾਈ ਸਟੈਪ ਦੇਖਿਓ ਤੇ ਇੰਨੀ ਕੁ ਬੇਨਤੀ ਜ਼ਰੂਰ ਹੈ ਜੀ ਤੁਹਾਨੂੰ, ਵੀਡੀਓ ਨੂੰ ਹਰ ਰੋਜ਼ ਦੇਖ ਲਿਆ ਕਰੋ ਤਾਂ ਜੋ ਆਪਾਂ ਨੂੰ ਵਿੱਚ ਦੀ ਰੁਕਣਾ ਨਾ ਪਵੇ, ਹੈ ਨਾ। ਆਪਾਂ ਜਲਦੀ ਤੋਂ ਜਲਦੀ ਇਸੇ ਹੀ ਸਾਲ ਦੇ ਵਿੱਚ ਆਪਣਾ ਕੋਰਸ ਨੂੰ ਸਮਾਪਤੀ ਕਰਨ ਦੀ ਕੋਸ਼ਿਸ਼ ਕਰਾਂਗੇ, ਜੇਕਰ ਤੁਸੀਂ ਹਰ ਰੋਜ਼ ਵੀਡੀਓ ਨੂੰ ਦੇਖ ਕੇ ਸ਼ਾਮ ਨੂੰ ਲਾਈਵ ਦੇ ਵਿੱਚ ਰਿਸਪੌਂਸ ਦਿਆ ਕਰੋਗੇ ਜੀ। ਤੇ ਅੱਜ ਜਿਹੜੇ ਇੰਡੀਕੇਟਰ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ, ਉਸ ਇੰਡੀਕੇਟਰ ਦਾ ਨਾਮ ਹੈਗਾ MA। MA short ਨੇਮ ਆ ਜੀ ਉਹਦਾ। ਤੁਸੀਂ ਜੇਕਰ ਉਹਦਾ ਨਾਮ ਦੇਖੋ, ਜਿਵੇਂ ਤੁਸੀਂ ਕਾਪੀ ਦੇ ਉੱਪਰ MA ਲਿਖੋਗੇ ਤੇ ਨਾਲ ਦੀ ਨਾਲ ਉਹਦੀ ਫੁੱਲ ਫਾਰਮ ਵੀ ਲਿਖਿਓ, ਮੂਵਿੰਗ ਐਵਰੇਜ। ਮੂਵਿੰਗ ਐਵਰੇਜ ਉਸ ਇੰਡੀਕੇਟਰ ਦਾ ਨਾਮ ਆ ਜੀ। ਜਦੋਂ ਇੰਡੀਕੇਟਰ ਆਪਾਂ ਦੇਖੋ, ਉੱਪਰ ਟਾਈਮ ਫਰੇਮ ਦੀ ਗੱਲ ਕਰੀ ਸੀ, ਤੁਸੀਂ ਟਾਈਮ ਫਰੇਮ ਜੇਕਰ ਇੱਥੋਂ ਤੁਹਾਨੂੰ ਕਰਸਰ ਦਿਖ ਰਿਹਾ ਹੈਗਾ, ਇਹਦੇ ਉੱਪਰ ਟਾਈਮ ਫਰੇਮ ਆਪਾਂ ਚੂਜ਼ ਕਰ ਸਕਦੇ ਹਾਂਗੇ ਤੇ ਨਾਲ ਇੱਥੋਂ ਇੰਡੀਕੇਟਰ ਵਾਲਾ ਆਪਸ਼ਨ ਹੈਗੀ, ਇੱਕ ਇੰਡੀਕੇਟਰ ਲਿਖਿਆ ਹੋਇਆ ਉੱਪਰ ਚਾਰਟ ਦੇ ਬਿਲਕੁਲ ਉੱਪਰ। ਜਦੋਂ ਤੁਸੀਂ ਇਹ 'ਤੇ ਕਲਿੱਕ ਕਰੋਗੇ ਤਾਂ ਇਸ ਤਰ੍ਹਾਂ ਦੇ ਇੰਡੀਕੇਟਰ ਆ ਜਾਣਗੇ। ਦੋਸਤੋ, ਬਹੁਤ ਜ਼ਿਆਦਾ ਇੰਡੀਕੇਟਰ ਨੇ। ਆਪਾਂ ਇੱਥੇ MA ਲਿਖਾਂਗੇ ਜਦੋਂ ਤਾਂ ਮੂਵਿੰਗ ਐਵਰੇਜ ਆ ਜੂਗੀ। ਠੀਕ ਹੈ ਜੀ। ਅੱਜ ਜਿਹੜੇ ਇੰਡੀਕੇਟਰ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹਦਾ ਨਾਮ ਮੂਵਿੰਗ ਐਵਰੇਜ ਆ। ਠੀਕ ਆ। ਇਹਨੂੰ ਤੁਸੀਂ ਕਾਪੀ ਉੱਪਰ ਲਿਖ ਲਓ ਜੀ ਤੇ ਨਾਲ ਹੀ ਇਹ 'ਤੇ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਇੰਡੀਕੇਟਰ ਆਪਣੇ ਚਾਰਟ ਉੱਪਰ ਸ਼ੋਅ ਹੋਣ ਲੱਗ ਜਾਏਗਾ। ਠੀਕ ਹੈ ਜੀ। ਕੁਝ ਇਸ ਤਰ੍ਹਾਂ ਚਾਰਟ ਦੇ ਉੱਪਰ ਸ਼ੋਅ ਹੋਵੇਗਾ। ਸੋ ਇਹਦੇ ਨਾਲ ਆਪਾਂ ਟ੍ਰੇਡ ਕਿਵੇਂ ਕਰ ਸਕਦੇ ਆਂਗੇ, ਹੁਣ ਉਹਦੀ ਚਰਚਾ ਕਰਾਂਗੇ ਤੁਹਾਡੇ ਨਾਲ। ਦੇਖੋ, ਜਿਵੇਂ ਹੀ ਮਾਰਕੀਟ ਚੱਲ ਰਹੀ ਹੈਗੀ, ਕਿਤੇ ਵੀ ਤੁਸੀਂ ਚਾਰਟ ਨੂੰ ਦੇਖ ਸਕਦੇ ਹੋ ਜੀ, ਮਾਰਕੀਟ ਦੇ ਜਦੋਂ ਹੀ ਲਾਈਨ ਦੇ ਇੱਥੋਂ, ਚਲੋ ਆਪਾਂ ਬਾਹਲੀ ਦੂਰ ਨਹੀਂ ਜਾਂਦੇ ਕਿਉਂਕਿ ਇਹਦੀਆਂ ਸੈਟਿੰਗਾਂ ਵੀ ਤੁਹਾਨੂੰ ਦੱਸਣੀਆਂ ਨਾ। ਸੈਟਿੰਗਾਂ ਨੂੰ ਪੂਰੇ ਧਿਆਨ ਦੇ ਨਾਲ ਲਿਖਣਾ ਤੁਸੀਂ ਨੇ ਵੀ ਕਿਵੇਂ ਸੈਟਿੰਗਾਂ ਕੰਮ ਕਰਦੀਆਂ ਨੇ ਤੇ ਕਿਹੜੇ ਚਾਰਟ ਉੱਪਰ ਕੰਮ ਕਰਦੀਆਂ ਨੇ। ਠੀਕ ਹੈ ਜੀ। ਜਿਵੇਂ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਮਾਰਕੀਟ ਦੇ ਵਿੱਚ ਜਿਵੇਂ ਹੀ ਕੈਂਡਲ ਗ੍ਰੀਨ ਕੈਂਡਲ ਬਣ ਕੇ ਲਾਈਨ ਦੇ ਉੱਪਰ ਆਈ, ਜਿਹੜੀ ਲਾਈਨ ਆਪਣੀ ਮੂਵਿੰਗ ਐਵਰੇਜ ਦੀ, ਉਸ ਤੋਂ ਬਾਅਦ ਆਪਣੀ ਐਂਟਰੀ ਬਣਾਈ ਤੇ ਆਪਾਂ ਨੂੰ ਵਧੀਆ ਪ੍ਰੋਫਿਟ ਹੋਇਆ ਨਾ। ਇਸ ਤਰ੍ਹਾਂ ਡਾਊਨ ਸਾਈਡ ਦੇ ਵਿੱਚ ਵੀ। ਹੁਣ ਇਹਦਾ ਕੰਮ ਕੀ ਹੁੰਦਾ ਦੋਸਤੋ? ਮੂਵਿੰਗ ਐਵਰੇਜ ਆ ਜਿਹੜੀ, ਇਹਦੇ ਨਾਮ ਤੋਂ ਹੀ ਤੁਹਾਨੂੰ ਪਤਾ ਲੱਗ ਰਿਹਾ ਹੈਗਾ, ਦੇਖੋ ਵੀ ਇਹ ਐਵਰੇਜ ਕੱਢ ਰਹੀ ਹੈ ਕਿਸੇ ਚੀਜ਼ ਦੀ, ਹੈ ਨਾ। ਜਿਵੇਂ ਹੁਣ ਉਦਾਹਰਨ ਦੇ ਤੌਰ ਤੇ ਤੁਹਾਨੂੰ ਮੈਂ ਦੱਸ ਦਿੰਨਾ, ਪਲੀਜ਼ ਆਪਣੇ ਇੰਡੀਕੇਟਰਾਂ ਬਾਰੇ ਨਾ ਪੂਰਾ ਸਿੰਸੀਅਰ ਹੋ ਕੇ ਤੇ ਆਪਣੇ ਜਿਹੜੀਆਂ ਸੈਟਿੰਗਾਂ ਨੇ ਉਹਨਾਂ ਨੂੰ ਜ਼ਰੂਰ ਨੋਟ ਕਰਿਓ। ਨੋਟ ਕਰੇ ਤੋਂ ਬਿਨਾਂ ਤੁਹਾਡੇ ਸਮਝ ਦੇ ਵਿੱਚ ਨਹੀਂ ਰਹਿਣੀਆਂ। ਜਿਵੇਂ ਹੁਣ ਕਿਸੇ ਵੀ ਚੀਜ਼ ਤੋਂ ਲੈ ਕੇ, ਜਿਵੇਂ ਕੋਈ ਪਰਸਨ ਆ ਜੀ, ਉਹ ਕੋਈ ਡਿਊਟੀ ਤੇ ਜਾ ਰਿਹਾ ਹੈਗਾ, ਕਿਸੇ ਦਿਨ ਉਹ ਮੰਨ ਲਓ 9 ਵਜੇ ਰੈਗੂਲਰ ਜਾ ਰਿਹਾ, ਹੋ ਸਕਦਾ ਕਿਸੇ ਦਿਨ ਉਹ 10 ਵਜੇ ਜਾਵੇ, ਹੈ ਨਾ। ਤਾਂ ਆਪਾਂ ਜਦੋਂ ਕੋਈ ਵੀ ਬੰਦਾ ਉਹਦੇ ਗੁਆਂਢ ਦੇ ਵਿੱਚ ਜਾਂ ਕਿਤੋਂ ਹੋਰ ਇਹ ਚੀਜ਼ ਪਤਾ ਕਰਦਾ ਵੀ ਬੰਦਾ ਕਿੰਨੇ ਵਜੇ ਜਾਂਦਾ, ਤਾਂ ਉਹਦੀ ਇੱਕ ਐਵਰੇਜ ਜੀ ਅੰਦਾਜ਼ਾ ਜਾਂ ਆਪਾਂ ਦੱਸ ਸਕਦੇ ਹੁੰਦੇ ਹਾਂ ਵੀ 9-10 ਕੁ ਵਜੇ ਦੇ ਲਗਭਗ ਜਾਂਦਾ, ਹੈ ਨਾ ਬੰਦਾ। ਤੇ ਉਹਦੇ ਨਾਲ ਕੀ ਹੁੰਦਾ ਜੀ, ਆਪਣੀ ਇਹ ਮੂਵਿੰਗ ਐਵਰੇਜ ਆ ਜਿਹੜਾ, ਇਹ ਆਪਣੀਆਂ ਪਿਛਲੀਆਂ ਕੈਂਡਲਾਂ ਦੇਖੋ, ਜਦੋਂ ਤੁਸੀਂ ਉੱਪਰ ਮੂਵਿੰਗ ਐਵਰੇਜ ਨੂੰ ਲਾ ਲਿਆ, ਚਾਰਟ ਨੂੰ ਲਾ ਲਿਆ, ਇਹਦੀ ਸੈਟਿੰਗ ਆ ਜੀ, ਉੱਪਰ ਸੈਟਿੰਗ ਦਾ ਆਪਸ਼ਨ ਆਊਗੀ ਤੁਹਾਨੂੰ, ਸੈਟਿੰਗ ਤੇ ਕਲਿੱਕ ਕਰੋਗੇ ਤਾਂ ਇਹ ਆਪਣੇ ਆਪ ਲੈਂਥ ਦਿਖਾ ਦੇਗਾ। ਜਿਹੜਾ ਚਾਰਟ ਹੁਣ ਆਪਣੇ ਲਾਇਆ ਹੋਇਆਗਾ, ਇਹਦੇ ਉੱਪਰ ਜੋ ਮੂਵਿੰਗ ਐਵਰੇਜ ਲੱਗੀ ਹੋਇਆ ਇੰਡੀਕੇਟਰ, ਉਹ 9 ਲੈਂਥ ਦੀ ਆਪਾਂ ਨੂੰ ਐਵਰੇਜ ਕੱਢ ਕੇ ਦੇ ਰਿਹਾ ਜੀ। ਮਤਲਬ ਕਹਿਣ ਦਾ ਭਾਵ ਤੁਸੀਂ ਹੁਣ ਸਮਝ ਸਕਦੇ ਹੋ ਜੀ, ਪਿਛਲੀਆਂ 9 ਕੈਂਡਲਾਂ ਦੀ ਐਵਰੇਜ ਕੱਢ ਕੇ ਦੇ ਰਿਹਾ ਗਾ। 9 ਕੈਂਡਲਾਂ ਦੀ ਐਵਰੇਜ ਦਾ ਮਤਲਬ ਕੀ ਵੀ ਜਦੋਂ ਇਹਦੇ ਉੱਪਰ ਹੁੰਦੀ ਆ ਤਾਂ ਹੁਣ ਵੀ ਮਾਰਕੀਟ ਦਾ ਰੁੱਖ ਆ ਜਿਹੜਾ ਬੁਲਿਸ਼ ਹੋਣ ਵਾਲਾ, ਉੱਪਰ ਨੂੰ ਜਾ ਸਕਦੀ ਆ ਮਾਰਕੀਟ, ਤੇ ਜਦੋਂ ਡਾਊਨ ਸਾਈਡ ਹੁੰਦੀ ਆ ਤਾਂ ਡਾਊਨ ਸਾਈਡ। ਪਿਛਲੀਆਂ 9 ਕੈਂਡਲਾਂ ਦੀ ਐਵਰੇਜ ਕੱਢ ਦਿੰਦਾ ਗਾ ਇਹ ਚਾਰਟ ਆ ਜੋ ਚਾਰਟ ਦੇ ਉੱਪਰ ਜਦੋਂ ਆਪਾਂ ਇੰਡੀਕੇਟਰ ਨੂੰ ਲਾਵਾਂਗੇ। ਹੁਣ ਆਪਾਂ ਇਹਦੀ ਵਰਤੋਂ ਕਿਸ ਤਰੀਕੇ ਨਾਲ ਕਰਨੀ ਆ, ਉਹਦੇ ਬਾਰੇ ਚਰਚਾ ਕਰਾਂਗੇ ਦੋਸਤੋ। ਜੇਕਰ ਤੁਸੀਂ ਇੰਟਰਾਡੇ ਦੇ ਵਿੱਚ ਕੰਮ ਕਰ ਰਹੇ ਹੋਵੋਗੇ, ਜਿਹੜੇ ਵੀ ਭਰਾ ਇੰਟਰਾਡੇ ਦੇ ਵਿੱਚ ਕੰਮ ਕਰ ਰਹੇ ਨੇ, ਵਨ ਡੇ, ਮਤਲਬ ਇੰਟਰਾਡੇ ਦਾ ਮਤਲਬ ਹੁੰਦਾ ਸੇਮ ਡੇ, ਆਪਾਂ 9, 9:15 ਤੋਂ ਐਂਟਰੀ ਲੈ ਸਕਦੇ ਹਾਂ ਤੇ 3 ਵਜੇ ਦੇ ਲਗਭਗ ਆਪਾਂ ਨਿਕਲ ਸਕਦੇ ਹਾਂਗੇ ਮਾਰਕੀਟ ਦੇ ਵਿੱਚ, ਠੀਕ ਆ ਜੀ, ਉਹਨੂੰ ਇੰਟਰਾਡੇ ਕਹਿੰਦੇ ਨੇ। ਜੇਕਰ ਆਪਾਂ ਇੰਟਰਾਡੇ ਦੇ ਵਿੱਚ ਕੰਮ ਕਰ ਰਹੇ ਹਾਂਗੇ, ਤੁਸੀਂ ਇਸ ਨੂੰ 15 ਮਿੰਟਾਂ ਦੇ ਚਾਰਟ ਤੇ ਜਾਂ ਫਿਰ 5 ਮਿੰਟਾਂ ਦੇ ਚਾਰਟ ਤੇ ਦੇਖ ਸਕਦੇ ਹੋ। ਚਾਰਟ ਨੂੰ ਸੈਟਿੰਗ ਕਿੱਥੋਂ ਕਰਨੀ ਆ? ਉੱਪਰੋਂ ਜੀ। ਟਾਈਮ ਫਰੇਮ ਤੁਸੀਂ ਦੇਖ ਸਕਦੇ ਹੋ, ਇੱਥੇ ਜਦੋਂ ਕਲਿੱਕ ਕਰੋਗੇ ਤਾਂ ਤੁਹਾਨੂੰ ਮਿਲ ਜਾਏਗਾ 15 ਮਿੰਟ ਜਾਂ ਫਿਰ 5 ਮਿੰਟ। ਇੰਟਰਾਡੇ ਦੇ ਵਿੱਚ ਆਪਾਂ ਇਸ ਨੂੰ 15 ਮਿੰਟਾਂ ਤੇ ਯੂਜ਼ ਕਰਾਂਗੇ ਜੀ। ਚਲੋ ਆਪਾਂ 15 ਮਿੰਟਾਂ ਦਾ ਇੱਕ ਵਾਰ ਤੁਹਾਨੂੰ ਚਾਰਟ ਕਰਕੇ ਦਿਖਾ ਦਿੰਨੇ ਆ। ਸੋ ਇਸ ਨੂੰ ਇੱਥੋਂ ਥੋੜ੍ਹਾ ਜਿਹਾ ਤੁਸੀਂ ਵੱਡਾ ਕਰ ਸਕਦੇ ਹੋ, ਕਿਉਂਕਿ ਪਹਿਲਾਂ ਆਪਣਾ ਡੇ ਵਾਲਾ ਲੱਗਿਆ ਹੋਇਆ ਸੀ। ਤੇ ਅੱਗੇ ਦੀ ਸੈਟਿੰਗ ਕੀ ਆ, ਉਹ ਤੁਹਾਡੇ ਨਾਲ ਹੁਣ ਆਪਾਂ ਸਾਂਝੀ ਕਰਦੇ ਜੀ। ਜੇਕਰ ਤੁਸੀਂ ਇੰਟਰਾਡੇ ਦੇ ਵਿੱਚ 5 ਜਾਂ 15 ਮਿੰਟਾਂ ਤੇ ਕੰਮ ਕਰਦੇ ਹੋ ਤਾਂ ਤੁਹਾਨੂੰ ਇਹਦੀ ਸੈਟਿੰਗ ਆ ਜਿਹੜੀ, ਆਪਾਂ ਇਸ ਦੀ ਸੈਟਿੰਗ ਨੂੰ ਚੇਂਜ ਕਰਾਂਗੇ ਜੀ। ਦੇਖੋ, ਜਿਵੇਂ ਦੁਬਾਰਾ ਆਪਾਂ ਸੈਟਿੰਗ ਤੇ ਜਾਵਾਂਗੇ, ਇੰਡੀਕੇਟਰ ਵਾਲੀ ਸੈਟਿੰਗ ਤੇ, ਜਿੱਥੇ 9 ਲਿਖਿਆ ਹੋਇਆ ਸੀ ਆਪਾਂ ਉੱਥੇ 20 ਕਰਾਂਗੇ ਜੀ। ਸੋ ਇਹੀ ਚੀਜ਼ਾਂ note down ਕਰਨ ਵਾਲੀਆਂ ਨੇ, ਤੁਸੀਂ ਇਹ ਚੀਜ਼ਾਂ ਨੂੰ note down ਕਰੋ ਜੀ। ਜੇਕਰ ਤੁਸੀਂ ਇੱਕ ਦਿਨ ਵਾਸਤੇ ਕੰਮ ਕਰ ਰਹੇ ਹੋ ਤਾਂ ਆਪਾਂ ਸੈਟਿੰਗ ਦੀ ਲੈਂਥ ਆ ਜੋ ਉਹਨੂੰ ਚੇਂਜ ਕਰਕੇ 20 ਕਰ ਦੇਵਾਂਗੇ। 20 ਕਰਕੇ ਆਪਾਂ ਓਕੇ ਕਰਾਂਗੇ ਤਾਂ ਇਹਦੀ ਜੋ ਐਵਰੇਜ ਆ ਉਹ ਬਦਲ ਜਾਏਗੀ, ਇਸ ਤਰ੍ਹਾਂ ਹੋ ਜਾਏਗਾ ਦੋਸਤੋ। ਇਹਦੇ ਨਾਲ ਕੀ ਹੋਇਆ ਜੀ, ਦੇਖੋ ਜਿਵੇਂ ਹੀ ਮਾਰਕੀਟ ਨੇ ਇਹ ਇੰਡੀਕੇਟਰ ਦੇ ਉੱਪਰ ਕੋਈ ਕੈਂਡਲ ਕਲੋਜ਼ ਕੀਤੀ ਤੇ ਆਪਣੇ ਉਹਦਾ ਹਾਈ ਜਾਂ ਕੋਈ ਵੀ ਆਪਣੇ ਜਿਵੇਂ ਹੈਮਰ ਬਣਿਆ ਹੋਇਆ ਦੇਖੋ ਇਸ ਤਰ੍ਹਾਂ ਦੀ ਇੱਕ, ਜਿਵੇਂ ਆਪਣੇ ਕੈਂਡਲਾਂ ਸਿੱਖੀਆਂ ਨੇ। ਕੈਂਡਲਾਂ ਸਿੱਖਣ ਦਾ ਮਤਲਬ ਕੀ ਸੀਗਾ, ਜਿਵੇਂ ਉਰੇ ਹੈਮਰ ਬਣਿਆ, ਤੁਸੀਂ ਉਰੇ ਡਾਇਰੈਕਟ ਟਰੇਡ ਕਰਦੇ ਸੀ, ਹੁਣ ਨਾਲ ਤੁਹਾਨੂੰ ਐਕੂਰੇਸੀ ਕੀ ਮਿਲ ਗਈ ਨਾਲ ਮੂਵਿੰਗ ਐਵਰੇਜ ਦੀ।
ਜੇਕਰ ਤੁਹਾਡੀ ਕੈਂਡਲ ਬਣੀ ਹੈਗੀ ਜਿਹਦੇ ਉੱਤੇ ਤੁਸੀਂ ਐਂਟਰੀ ਬਣਾ ਰਹੇ ਹੋ ਤੇ ਦੂਸਰੀ ਕੈਂਡਲ ਉਹਦਾ ਹਾਈ ਬ੍ਰੇਕ ਵੀ ਕਰ ਰਹੀ ਹੈ ਤੇ ਆਪਣੀ ਮੂਵਿੰਗ ਐਵਰੇਜ ਦੇ ਵੀ ਉੱਪਰ ਆ ਰਹੀ ਹੈਗੀ, ਤਾਂ ਆਪਾਂ ਨੂੰ ਡਬਲ ਐਕੂਰੇਸੀ ਹੋ ਗਈ। ਹੁਣ ਇੱਕ ਤਾਂ ਆਪਾਂ ਨੂੰ ਕੈਂਡਲਾਂ ਪਹਿਲਾਂ ਸਿੱਖੀਆਂ ਸੀ, ਉਹਦੇ ਭਰੋਸੇ ਆਪਾਂ ਕਰ ਰਹੇ ਸੀ ਟ੍ਰੇਡ, ਤੇ ਨਾਲ ਹੁਣ ਇੱਕ ਇੰਡੀਕੇਟਰ ਦੀ ਵੀ ਮਦਦ ਮਿਲ ਗਈ। ਤੁਸੀਂ ਦੇਖ ਸਕਦੇ ਹੋ ਉੱਥੋਂ ਕਿੰਨਾ ਜ਼ਿਆਦਾ ਵੱਡਾ ਪ੍ਰੋਫਿਟ ਆਪਾਂ ਨੂੰ ਮਿਲਿਆ ਜੀ। ਠੀਕ ਹੈ ਜੀ, ਇਸ ਤਰ੍ਹਾਂ ਇਹਦੀ ਸੈਟਿੰਗ ਹੁੰਦੀ ਆ। ਹੁਣ ਆਪਾਂ ਅੱਗੇ ਵੀ ਗੱਲ ਕਰਨੀ ਹੈ, ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਨਾ ਹੋਵੇ, ਸੋ ਇਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਨਾ, ਕਾਫੀ ਵੀਰਾਂ ਤੋਂ ਵੀਡੀਓ ਲੰਬੀ ਹੋਣ ਕਰਕੇ ਦੇਖੀ ਨਹੀਂ ਜਾਂਦੀ। ਸੈਟਿੰਗਾਂ ਕਾਫੀ ਨੇ, ਆਪਾਂ ਸੈਟਿੰਗਾਂ ਬਾਰੇ ਜੇ ਗੱਲ ਕਰਦੇ ਹਾਂ, ਤੁਸੀਂ ਨੋਟ ਕਰੀ ਚਲੋ ਜੀ। ਜੇਕਰ ਇੰਟਰਾਡੇ ਦੇ ਵਿੱਚ ਕਰਦੇ ਹੋ ਤਾਂ ਇਸ ਚਾਰਟ ਦੀ ਸੈਟਿੰਗ ਆ ਜਿਹੜੀ ਉਹ ਆਪਣੇ ਤੁਹਾਨੂੰ ਦੱਸੀ ਹੈ, ਜਿਵੇਂ 20 ਦੀ ਲੈਂਥ ਕਰਨੀ ਆ। ਜੇਕਰ ਤੁਸੀਂ ਪੋਜੀਸ਼ਨਲ ਟ੍ਰੇਡ ਕਰ ਰਹੇ ਹੋਗੇ, ਮਤਲਬ 50 ਦਿਨ ਤੁਸੀਂ ਮਹੀਨੇ ਲਈ, 3 ਮਹੀਨੇ ਲਈ ਟ੍ਰੇਡ ਕਰ ਰਹੇ ਹੋਗੇ, ਹਨਾ, ਮਹੀਨੇ ਲਈ ਜਾਂ 3 ਮਹੀਨੇ ਲਈ ਟ੍ਰੇਡ ਕਰ ਰਹੇ ਹੋਗੇ, ਤਾਂ ਤੁਸੀਂ ਇਸ ਨੂੰ ਸੈਟਿੰਗ ਦੇ ਵਿੱਚ ਆਪਾਂ ਚੇਂਜ ਕਰਨੀ ਹੈ ਜੋ, ਉਹ ਵੀ ਤੁਹਾਨੂੰ ਦੱਸਦੇ ਹਾਂ ਜੀ। ਜਿਵੇਂ ਆਪਣੇ ਮਹੀਨੇ ਜਾਂ 3 ਮਹੀਨਿਆਂ ਦੇ ਲਈ ਇਸ ਨੂੰ ਕਰਨਾਗਾ, ਤਾਂ ਆਪਣੇ ਪਹਿਲੀ ਗੱਲ ਤਾਂ ਜੀ ਆਪਣੇ ਚਾਰਟ ਆ ਜੋ ਆਪਣਾ 15 ਮਿੰਟਾਂ ਤੇ ਲਾਇਆ ਹੋਇਆ ਸੀ, ਇਹਨੂੰ ਆਪਾਂ 1 ਘੰਟੇ ਤੇ ਲਾਵਾਂਗੇ, 1 ਹਾਵਰ ਤੇ 1 ਘੰਟਾ ਲਾਵਾਂਗੇ ਜੀ ਆਪਾਂ ਇਸ ਨੂੰ। ਦੇਖੋ, ਇਹ ਚੀਜ਼ਾਂ ਤੁਸੀਂ ਬਾਰ-ਬਾਰ ਨੋਟ ਕਰਨ ਨੂੰ ਤਾਂ ਕਹਿਣਾ ਜੀ, ਕਿਉਂਕਿ ਇੰਨੀਆਂ ਚੀਜ਼ਾਂ ਸਮਝ ਦੇ ਵਿੱਚ ਨਹੀਂ ਪੈਂਦੀਆਂ। ਜੇਕਰ ਤੁਸੀਂ ਪੋਜੀਸ਼ਨਲ ਟ੍ਰੇਡ ਕਰ ਰਹੇ ਹੋਗੇ ਮਹੀਨਾ, 2 ਮਹੀਨੇ, 3 ਮਹੀਨਿਆਂ ਲਈ, ਤਾਂ ਚਾਰਟ ਨੂੰ 1 ਮਹੀਨੇ ਦੇ ਲਾਵੋਗੇ, 1 ਘੰਟੇ ਵਾਲੇ ਤੇ ਲਾਵੋਗੇ ਉੱਪਰੋਂ ਸੈਟਿੰਗ ਦੇ ਵਿੱਚੋਂ, ਤੇ ਇਸ ਦੀ ਸੈਟਿੰਗ, ਇੰਡੀਕੇਟਰ ਦੀ ਸੈਟਿੰਗ ਆ ਜੋ ਉਹ 20 ਦੀ ਥਾਵੇਂ ਆਪਾਂ 50 ਕਰਾਂਗੇ ਜੀ। ਠੀਕ ਹੈ ਜੀ, 20 ਦੀ ਥਾਵੇਂ ਸੈਟਿੰਗ ਆ ਜਿਹੜੀ 50 ਕਰਾਂਗੇ ਜੀ, ਤੇ ਆਪਾਂ ਕਲਿੱਕ ਕਰਾਂਗੇ ਤਾਂ ਆਪਣਾ ਇੰਡੀਕੇਟਰ ਦੀ ਰੁੱਖ ਆ ਜਿਹੜਾ ਹੋਰ ਬਦਲ ਜਾਏਗਾ। ਠੀਕ ਹੈ ਜੀ, ਇਸ ਤਰ੍ਹਾਂ ਆਪਣਾ ਹੋ ਜਾਏਗਾ। ਇਹਦੇ ਨਾਲ ਆਪਣੇ ਪੋਜੀਸ਼ਨਲ ਟ੍ਰੇਡ ਕਰ ਸਕਦੇ ਜੀ। ਤੇ ਨੰਬਰ 3 ਤੇ ਆਉਂਦੀ ਆ, ਪਹਿਲੀ ਸੈਟਿੰਗ ਆਪਣੇ ਇੰਟਰਾਡੇ ਵਾਲੀ ਦੱਸੀ ਆ, ਦੂਜੀ ਸੈਟਿੰਗ ਆਪਣੇ ਮਹੀਨੇ ਤੋਂ 3 ਮਹੀਨੇ ਵਾਲੀ ਦੱਸੀ ਹੈਗੀ। ਤੇ ਹੁਣ ਤੁਸੀਂ ਜੇਕਰ ਇਹਨੂੰ 4-5 ਮਹੀਨੇ ਜਾਂ ਫਿਰ 6 ਮਹੀਨਿਆਂ ਲਈ ਰੱਖਣਾ ਚਾਹੁੰਦੇ ਹੋ, ਕਿਸੇ ਵੀ ਸਟਾਕ ਨੂੰ ਤੁਸੀਂ 4-5 ਮਹੀਨੇ ਜਾਂ 6 ਮੰਥ ਤੱਕ ਰੱਖਣਾ ਚਾਹੁੰਦੇ ਹੋ, ਤਾਂ ਚਾਰਟ ਨੂੰ ਆਪਾਂ ਉੱਪਰੋਂ ਜਿੱਥੇ ਪਹਿਲਾਂ 1 ਘੰਟੇ ਵਾਲਾ ਸੀ ਉਹਨੂੰ 1 ਡੇ ਤੇ ਕਰਾਂਗੇ ਜੀ। 1 ਡੇ ਤੇ ਚਾਰਟ ਦੀ ਸੈਟਿੰਗ ਕਰ ਲੈਣੀ ਆਪਣੇ ਪਹਿਲਾਂ, ਜੇਕਰ ਤੁਸੀਂ 5-6 ਮਹੀਨਿਆਂ ਵਾਸਤੇ ਰੱਖਣਾ ਚਾਹੁੰਦੇ ਹੋਗੇ। ਤੇ ਹੁਣ ਆਪਾਂ ਇੰਡੀਕੇਟਰ ਦੀ ਸੈਟਿੰਗ ਫੇਰ ਚੇਂਜ ਕਰਾਂਗੇ। ਸੋ ਇਹ ਇੰਡੀਕੇਟਰ ਦੀਆਂ ਸੈਟਿੰਗਾਂ ਕਾਫੀ ਹੁੰਦੀਆਂ ਨੇ ਜੀ, ਤੁਸੀਂ ਕਾਪੀ ਤੇ ਨੋਟ ਜ਼ਰੂਰ ਕਰਿਓ। ਜੇ ਨਹੀਂ ਸਮਝ ਆ ਰਹੀ ਤਾਂ ਵੀਡੀਓ ਨੂੰ ਦੁਬਾਰਾ ਦੇਖ ਕੇ ਨੋਟ ਕਰਿਓ, ਕਿਉਂਕਿ ਇਹਦੇ ਵਿੱਚ ਕੀ ਹੈ ਜੀ, ਸੈਟਿੰਗਾਂ ਕਰਨੀਆਂ ਬਹੁਤ ਹੀ ਜ਼ਰੂਰੀ ਨੇ, ਤਾਂ ਹੀ ਆਪਾਂ ਵੱਡੇ ਵੱਡੇ ਪ੍ਰੋਫਿਟ ਇਹਦੇ ਵਿੱਚੋਂ ਲੈ ਸਕਦੇ ਹਾਂਗੇ। ਇਹ ਜ਼ਰੂਰ ਕੰਮ ਕਰਦੇ ਨੇ। ਦੇਖੋ, ਜਿਵੇਂ ਹੁਣ ਤੁਸੀਂ ਇੱਥੇ ਜੇ ਦੇਖਣਾ ਹੁੰਦਾ ਆਪਾਂ ਨੇ ਇੱਥੋਂ ਮਾਰਕੀਟ ਤੇ ਜਿਵੇਂ ਹੀ ਰੈੱਡ ਕੈਂਡਲ ਆਪਣੇ ਇੰਡੀਕੇਟਰ ਦੇ ਨੀਚੇ ਬੰਦ ਹੋਈ ਆ, ਆਪਾਂ ਜੇ ਟ੍ਰੇਡ ਬਣਾਉਂਦੇ ਵੀ ਤਾਂ ਜਿੰਨਾ ਚਿਰ ਮਾਰਕੀਟ, ਦੇਖੋ ਕਿੰਨਾ ਵੱਡਾ ਆਪਾਂ ਨੂੰ ਪ੍ਰੋਫਿਟ ਦਿੱਤਾ ਮਾਰਕੀਟ ਨੇ, ਹਨਾ। ਤੇ ਜਿੰਨਾ ਚਿਰ ਇਹਦੇ ਉੱਪਰ ਨਹੀਂ ਜਾਂਦੇ ਆਪਾਂ ਦੁਬਾਰਾ ਟ੍ਰੇਡ ਨਹੀਂ ਬਣਾਉਂਦੇ। ਹੁਣ ਜਦੋਂ ਇਹਦੇ ਉੱਪਰ ਬੰਦ ਹੁੰਦੀ ਆ ਤਾਂ ਆਪਾਂ ਉੱਪਰ ਵੱਲ ਬਣਾ ਕੇ ਪ੍ਰੋਫਿਟ ਕਮਾ ਸਕਦੇ ਸੀ। ਠੀਕ ਆ ਜੀ, ਹੁਣ ਆਪਾਂ ਗੱਲ ਕਰਦੇ ਆਂਗੇ, ਜੇ ਤੁਸੀਂ 4-5 ਮਹੀਨੇ ਜਾਂ 6 ਮੰਥ ਲਈ ਕਰਨਾ ਚਾਹੁੰਦੇ ਹੋ ਤਾਂ ਇਹਨੂੰ ਪਹਿਲਾਂ ਤਾਂ 1 ਘੰਟੇ ਦੇ ਵਾਲੇ ਚਾਰਟ ਨੂੰ ਬਦਲ ਕੇ ਇੱਕ ਡੇ ਤੇ ਕਰ ਲੈਣਾਗਾ। ਡੇ ਤੇ ਕਰਕੇ ਆਪਣੇ ਉਸ ਤੋਂ ਬਾਅਦ ਇੰਡੀਕੇਟਰ ਜੋ ਆਪਣੇ ਲਗਾਇਆ ਹੋਇਆ ਹੈਗਾ ਆਪਣਾ ਮੂਵਿੰਗ ਐਵਰੇਜ, ਇਹਦੀ ਸੈਟਿੰਗ ਦੇ ਵਿੱਚ ਚੇਂਜਸ ਕਰਨਾ ਜੀ। ਜਿੱਥੇ ਤੁਸੀਂ ਨੇ 50 ਕਰਿਆ ਹੋਇਆ ਸੀ, ਇੱਥੇ ਆਪਾਂ 100 ਕਰਾਂਗੇ। ਠੀਕ ਹੈ ਜੀ। ਇੱਥੇ ਆਪਾਂ 100 ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਣਾ ਇਸ ਤਰ੍ਹਾਂ ਦਾ ਇੰਡੀਕੇਟਰ ਸ਼ੋ ਹੋਵੇਗਾ, ਜਿਹਦੇ ਵਿੱਚ ਆਪਾਂ ਨੂੰ ਬਹੁਤ ਵੱਡੇ ਵੱਡੇ ਪ੍ਰੋਫਿਟ ਹੋ ਸਕਦੇ ਨੇ ਜੇਕਰ ਤੁਸੀਂ 4-5 ਮਹੀਨੇ ਜਾਂ 6 ਮਹੀਨੇ ਹੋਲਡ ਰੱਖਦੇ ਹੋ ਸਟਾਕ ਨੂੰ। ਦੇਖੋ, ਇਹਦੀ ਬਹੁਤ ਜ਼ਿਆਦਾ ਐਕੂਰੇਸੀ ਹੈ ਜੀ ਇਸ ਚੀਜ਼ਾਂ ਦੀ, ਹਨਾ। ਤੇ ਇਹਨੂੰ ਕੀ ਹੁੰਦਾਗਾ, ਤੁਸੀਂ ਚਾਰਟ ਦੇ ਨਾਲ ਜਿਹੜੀਆਂ ਆਪਣੇ ਕੈਂਡਲਾਂ ਸਿੱਖੀਆਂ ਨੇ ਉਹਨਾਂ ਦੇ ਨਾਲ ਤੁਸੀਂ ਇਹਦਾ ਕੰਬੀਨੇਸ਼ਨ ਕਰਨਾ ਹੁੰਦਾਗਾ। ਜਿੱਥੇ ਵੀ ਜਾ ਕੇ ਦੇਖੋ, ਜਿਵੇਂ ਹੁਣ ਉਰੇ ਇਹ ਪੈਟਰਨ ਬਣ ਰਿਹਾ ਹੈਗਾ, ਤੁਸੀਂ ਇਹ ਦੇਖ ਸਕਦੇ ਹੋ ਡਬਲੂ ਪੈਟਰਨ ਬਣ ਰਿਹਾ ਸੀ, ਇਹਦਾ ਬ੍ਰੇਕਆਊਟ ਵੀ ਹੋਇਆ ਤੇ ਨਾਲ ਹੀ ਆਪਣੀ ਮੂਵਿੰਗ ਐਵਰੇਜ ਦੇ ਉੱਪਰ ਆਇਆ। ਜੇਕਰ ਤੁਸੀਂ ਲੌਂਗ ਟਰਮ ਲਈ ਰੱਖਣਾ ਹੁੰਦਾ ਤਾਂ ਬਹੁਤ ਜ਼ਿਆਦਾ ਪ੍ਰੋਫਿਟ ਇਹਨੇ ਤੁਹਾਨੂੰ ਦੇ ਕੇ ਜਾਣਾ ਸੀ। ਠੀਕ ਹੈ ਜੀ, ਇਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਿਆ ਕਰੋ। ਹੁਣ ਆ ਜਾਂਦੀ ਹੈ, ਕਾਫੀ ਵੀਰ ਨੇ ਜਿਹੜੇ ਉਹ ਟ੍ਰੇਡਿੰਗ ਨਹੀਂ ਕਰਦੇ, ਉਹ ਮੰਨ ਲਓ ਇਨਵੈਸਟਮੈਂਟ ਕਰਦੇ ਨੇਗੇ। ਇਨਵੈਸਟਮੈਂਟ ਦਾ ਮਤਲਬ ਕੀ ਹੁੰਦਾ? ਡਿਲੀਵਰੀ ਦੇ ਵਿੱਚ ਟ੍ਰੇਡ ਕਰਦੇ ਨੇਗੇ ਲੌਂਗ ਟਰਮ ਦੇ ਲਈ, 6 ਮੰਥ ਵੀ ਹੋ ਸਕਦਾ, ਉਹ ਹੋ ਸਕਦਾ ਸਾਲ, 2 ਸਾਲ, 5 ਸਾਲਾਂ ਲਈ ਕਰਨ, ਹਨਾ। ਜਿਹੜੇ ਵੀਰ ਇਸ ਤਰ੍ਹਾਂ ਦੀ ਟ੍ਰੇਡਿੰਗ ਕਰਨਾ ਚਾਹੁੰਦੇ ਨੇ, ਇਨਵੈਸਟਮੈਂਟ ਕਰਨਾ ਚਾਹੁੰਦੇ ਨੇ, ਉਹ ਚਾਰਟ ਨੂੰ ਸਭ ਤੋਂ ਪਹਿਲਾਂ ਤਾਂ ਇਸੇ ਹੀ 1 ਹਾਵਰ 1 ਡੇ ਦੇ ਉੱਪਰ ਰੱਖ ਸਕਦੇ ਨੇ ਜੀ। 1 ਡੇ ਦੇ ਉੱਪਰ ਚਾਰਟ ਨੂੰ ਰੱਖ ਸਕਦੇ ਹਾਂ ਆਪਾਂ। ਤੇ ਇਸ ਤੋਂ ਬਾਅਦ ਆਪਣੇ ਸੈਟਿੰਗ ਦੇ ਵਿੱਚ ਚੇਂਜਸ ਕਰਨਾ ਜੋ ਉਹ ਤੁਹਾਨੂੰ ਦੱਸਦੇ ਹਾਂ ਜੀ। ਦੇਖੋ, ਹੁੰਦਾ ਕੀ ਆ ਇਹਦੇ ਨਾਲ, ਜਿਹੜੇ ਬੰਦੇ ਨੇ ਇਨਵੈਸਟਮੈਂਟ ਕਰਨੀ ਆ ਉਹਨਾਂ ਬਾਰੇ ਸੈਟਿੰਗ ਆ ਜਿਹੜੀ ਉਹ ਅਗਲੀ ਆਪਾਂ ਇਸ ਦੇ ਵਿੱਚ ਹੀ ਦੱਸਾਂਗੇ। ਦੇਖੋ, ਉਹਦਾ ਮਤਲਬ ਕੀ ਆ ਜੀ, ਹੁਣ ਇਹ ਇੰਡੀਕੇਟਰ ਆਪਾਂ ਨੂੰ ਕਿਸ ਤਰ੍ਹਾਂ ਵਰਕ ਕਰਦੇ ਨੇ ਤੇ ਕੰਮ ਕਰਦੇ ਨੇ। ਜਿਵੇਂ ਆਪਾਂ ਪਹਿਲਾਂ ਕੈਂਡਲਾਂ ਸਿੱਖੀਆਂ ਨੇ, ਆਪਾਂ ਇੱਥੇ ਕੈਂਡਲ ਬਣੀ ਆ ਆਪਣੀ, ਆਪਾਂ ਕੈਂਡਲ ਦੇ ਆਧਾਰ ਤੇ ਆਪਣੇ ਟ੍ਰੇਡ ਲੈਤੀ ਹੋਈ ਆ, ਟ੍ਰੇਡ ਦੇ ਵਿੱਚ ਆਪਾਂ ਪ੍ਰੋਫਿਟ ਕਮਾ ਰਹੇ ਹਾਂ। ਤੇ ਇੱਥੇ ਜਾ ਕੇ ਕੀ ਹੋਇਆ, ਆਪਣੀ ਮੂਵਿੰਗ ਐਵਰੇਜ ਦੇ ਵੀ ਉੱਪਰ ਕੈਂਡਲ ਬੰਦ ਹੋ ਚੁੱਕੀ ਆ, ਤਾਂ ਇੱਥੋਂ ਆਪਾਂ ਮਾਰਕੀਟ ਦੇ ਵਿੱਚੋਂ ਐਗਜ਼ਿਟ ਨਹੀਂ ਹੋਵਾਂਗੇ, ਕਿਉਂਕਿ ਇੱਥੇ ਆਪਾਂ ਨੂੰ ਡਬਲ ਕਨਫਰਮੇਸ਼ਨ ਮਿਲ ਚੁੱਕੀ ਆ, ਮਾਰਕੀਟ ਹੋਰ ਅਪ ਜਾਣ ਵਾਲੀ ਆ, ਹਨਾ। ਦੇਖੋ, ਇਸ ਤਰ੍ਹਾਂ ਆਪਾਂ ਹੋਰ ਵੀ ਜਿਵੇਂ ਜਿਵੇਂ ਤੁਸੀਂ ਆਪਣੇ ਨਾਲ ਜੁੜੇ ਰਹੋਗੇ ਸਟੈਪ ਬਾਈ ਸਟੈਪ, ਤੁਹਾਨੂੰ ਹਜੇ ਹੋਰ ਵੀ ਆਪਾਂ ਕਾਫੀ ਸਟ੍ਰੈਟਜੀਆਂ ਨੇ ਜਿਹੜੀਆਂ ਇਸ ਤਰ੍ਹਾਂ ਕੰਬੀਨੇਸ਼ਨ ਬਣਾ ਕੇ ਜ਼ਿਆਦਾ ਰਿਟਰਨ ਕਮਾ ਸਕਦੇ ਆ, ਮਾਰਕੀਟ ਦੇ ਵਿੱਚੋਂ ਜ਼ਿਆਦਾ ਪ੍ਰੋਫਿਟ ਕੱਢ ਸਕਦੇ ਆ ਜੀ। ਠੀਕ ਹੈ ਜੀ, ਇਸ ਤਰ੍ਹਾਂ ਹੋ ਗਿਆ। ਤੇ ਹੁਣ ਆਪਾਂ ਗੱਲ ਕਰਦੇ ਆਂਗੇ ਲੌਂਗ ਟਰਮ ਵਾਲਿਆਂ ਵਾਸਤੇ, ਜਿਨ੍ਹਾਂ ਨੇ ਡਿਲੀਵਰੀ ਦੇ ਵਿੱਚ ਟ੍ਰੇਡ ਬਣਾਉਣੀ ਆ। ਚਾਰਟ ਦਾ ਟਾਈਮ ਆਪਾਂ ਸੇਮ ਹੀ ਰੱਖਾਂਗੇ 1 ਡੇ ਦਾ, ਜੇਕਰ ਤੁਸੀਂ ਡਿਲੀਵਰੀ ਦੇ ਵਿੱਚ ਟ੍ਰੇਡ ਕਰ ਰਹੇ ਹੋ। ਤੇ ਸੈਟਿੰਗ ਦੇ ਵਿੱਚ ਆਪਾਂ ਜ਼ਰੂਰ ਚੇਂਜਸ ਕਰਾਂਗੇ ਜੀ। ਸੈਟਿੰਗ ਦੇ ਵਿੱਚ 100 ਜਿੱਥੇ ਆਪਾਂ ਲੈਂਥ ਲਿਖੀ ਸੀ ਉੱਥੇ ਆਪਾਂ 200 ਕਰਾਂਗੇ। ਠੀਕ ਹੈ ਜੀ। ਜੇਕਰ ਲੌਂਗ ਟਰਮ ਲਈ ਕਰਨਾ ਚਾਹੁੰਦੇ ਹੋ ਤਾਂ ਸੈਟਿੰਗ ਦੇ ਵਿੱਚ 200 ਲਿਖਾਂਗੇ ਆਪਾਂ ਤੇ ਇਹ ਚਾਰਟ ਨੂੰ ਜਿਹੜਾ ਡੇਲੀ ਉਹ 'ਤੇ ਰੱਖਾਂਗੇ, ਇੱਕ ਦਿਨ ਵਾਲੀ ਕੈਂਡਲ ਦੇ ਉੱਤੇ, ਡੇ ਵਾਲੀ ਕੈਂਡਲ ਤੇ। ਠੀਕ ਹੈ ਜੀ। ਹੁਣ ਦੇਖੋ, ਜੇਕਰ ਲੌਂਗ ਟਰਮ ਲੈਣਾ ਸੀ ਤੁਸੀਂ ਨੇ, ਜਿਵੇਂ ਹੀ ਮਾਰਕੀਟ ਦੇ ਵਿੱਚ ਤੁਸੀਂ ਇਹਨੂੰ ਆਪਾਂ ਕਿਸੇ ਵੀ ਸਟਾਕ ਤੇ ਬਾਏ ਕਰਕੇ ਦੇਖ ਸਕਦੇ ਆ ਨਾ, ਕੋਈ ਜ਼ਰੂਰੀ ਨਹੀਂ ਵੀ ਆਪਾਂ ਨਿਫਟੀ, ਬੈਂਕ ਨਿਫਟੀ ਤੇ ਲਾਉਣਾ। ਮੰਨ ਲਓ ਆਪਾਂ ਇੱਥੇ ਕੋਈ ਸਟਾਕ ਦੇਖ ਲੈਂਦੇ ਹਾਂ, ਲਓ TVS ਦਾ ਹੀ ਲਾ ਲੈਂਦੇ ਹਾਂ।
ਆ ਦੇਖੋ, ਜਿਵੇਂ ਆਪਾਂ ਨੇ ਸਟਾਕ ਲਾਇਆ, ਹੁਣ ਤੁਸੀਂ ਇਹ ਸਟਾਕ ਦੀ ਕੀਮਤ ਦੇਖ ਸਕਦੇ ਹੋ। ਜਿਸ ਦਿਨ ਇਸ ਕੈਂਡਲ ਇੰਡੀਕੇਟਰ ਨੇ ਆਪਾਂ ਨੂੰ ਸੈੱਲ ਬਾਏ ਕਰਨ ਨੂੰ ਕਿਹਾ ਸੀ, ਉਸ ਟਾਈਮ ਤੁਸੀਂ ਦੇਖ ਸਕਦੇ ਹੋ, ਇਹ ਇੱਥੇ ਦੇਖ ਸਕਦੇ ਹੋ, ਇੱਥੇ ਬਿਲਕੁਲ ਇਹਦੇ ਉੱਪਰ ਆ ਚੁੱਕਿਆ ਸੀ ਇਹ। ਇੱਥੇ ਵੀ ਜੇਕਰ ਬਾਏ ਕਰਿਆ ਹੁੰਦਾ, ਇਹਦੀ ਕੀਮਤ ਕੀ ਸੀ? ਤੁਸੀਂ ਦੇਖ ਸਕਦੇ ਹੋ, 1000 ਦੇ ਲਗਭਗ ਸੀ ਇਹ ਸਟਾਕ ਦੀ ਕੀਮਤ। ਕਿਸੇ ਵੀ ਸਟਾਕ ਤੇ ਤੁਸੀਂ ਇੰਪਲੀਮੈਂਟ ਬੈਕ ਟੈਸਟ ਕਰਕੇ ਦੇਖ ਸਕਦੇ ਹੋਗੇ, ਜ਼ਰੂਰੀ ਨਹੀਂ ਵੀ ਇਹੀ ਹੈ ਨਾ। ਚਲੋ ਇਹ ਆਪਣੇ ਸਾਹਮਣੇ ਪਿਆ ਸੀ, ਆਪਣੇ ਖੋਲ ਲਿਆ। 1000 ਰੁਪਏ ਦੇ ਲਗਭਗ ਉਰੇ ਸੀ ਤੇ ਮੂਵਿੰਗ ਐਵਰੇਜ ਦੇ ਉੱਪਰ ਆ। ਆਪਣਾ ਲੌਂਗ ਟਰਮ ਦਾ ਵਿਊ ਸੀ, ਤਾਂ ਤੁਸੀਂ ਦੇਖ ਸਕਦੇ ਹੋ ਕਿੱਥੇ ਤੱਕ ਇਹਨੇ ਆਪਾਂ ਨੂੰ ਪ੍ਰੋਫਿਟ ਬਣਾ ਕੇ ਦਿੱਤਾ। ਤੇ ਆਪਾਂ ਐਗਜ਼ਿਟ ਕਦੋਂ ਹੋਣਾ, ਨਿਕਲਣਾ ਕਦੋਂ ਆ ਮਾਰਕੀਟ ਦੇ ਵਿੱਚੋਂ? ਜਦੋਂ ਹੀ ਇਹਦੇ ਦੁਬਾਰਾ ਨੀਚੇ ਆਊਗਾ, ਜਦੋਂ ਮੂਵਿੰਗ ਐਵਰੇਜ ਦੇ ਦੁਬਾਰਾ ਨੀਚੇ ਆਊਗਾ ਆਪਣਾ ਸਟਾਕ ਜੋ ਵੀ ਆਪਾਂ ਬਾਏ ਕਰ ਰਹੇ ਹਾਂ। ਦੇਖੋ ਲਓ, ਦੇਖੋ ਕਿੰਨਾ ਜ਼ਿਆਦਾ ਪ੍ਰੋਫਿਟ। ਦੇਖੋ, ਇੱਥੇ ਕਈ ਵੀਰ ਟ੍ਰੈਂਡ ਲਾਈਨ ਬਾਰੇ ਪੁੱਛਦੇ ਹੁੰਦੇ ਨੇ ਨਾ ਵੀ ਟ੍ਰੈਂਡ ਲਾਈਨ ਦਾ ਨਹੀਂ ਕਈ ਵੀਰਾਂ ਨੂੰ ਪਤਾ ਲੱਗਦਾ। ਆਪਾਂ ਉਹ ਵੀ ਲਾ ਕੇ ਦਿਖਾ ਦਿੰਦੇ ਵੀ ਕਿਸ ਤਰ੍ਹਾਂ ਟ੍ਰੈਂਡ ਲਾਈਨ ਤੇ ਪ੍ਰੋਫਿਟ ਕਮਾਇਆ ਜਾ ਸਕਦਾ ਗਾ। ਦੇਖੋ ਜੀ, 1000 ਰੁਪਏ ਵਾਲਾ ਸਟਾਕ 2050 ਨੂੰ ਟੱਚ ਕਰਿਆ ਆ। ਮਤਲਬ ਇਹ ਇੰਡੀਕੇਟਰ ਦੀ ਮਦਦ ਦੇ ਨਾਲ ਆਪਣਾ ਪੈਸਾ ਜਿਹੜਾ ਉਹ ਡਬਲ ਹੋ ਚੁੱਕਿਆ ਹੈਗਾ ਨਾ ਲੌਂਗ ਟਰਮ ਦੇ ਲਈ ਵੀ। ਤੇ ਕਾਫੀ ਵੀਰਾਂ ਦੇ ਵਿੱਚ ਹਨਾ ਸਵਾਲ ਆਉਂਦੇ ਹੁੰਦੇ ਸੀ ਵੀ ਸਾਨੂੰ ਟ੍ਰੈਂਡ ਲਾਈਨ ਬਾਰੇ ਦੱਸੋ। ਟ੍ਰੈਂਡ ਲਾਈਨ ਇਸ ਤਰ੍ਹਾਂ ਦੀ ਹੁੰਦੀ ਹੈ ਜੀ, ਜਿਵੇਂ ਹੁਣ ਆਹ ਮਾਰਕੀਟ ਚੱਲ ਰਹੀ ਆ, ਤੁਸੀਂ ਇੱਥੋਂ ਤੱਕ ਟ੍ਰੈਂਡ ਲਾਈਨ ਲਾ ਕੇ ਪਹਿਲਾਂ ਉਰੇ ਤੱਕ ਮਾਰਕੀਟ ਦੇ ਵਿੱਚੋਂ ਪ੍ਰੋਫਿਟ ਕਮਾ ਸਕਦੇ ਸੀਗੇ। ਥੋੜਾ ਜਿਹਾ ਕੀਬੋਰਡ ਤੇ ਇੱਥੋਂ ਤੁਸੀਂ ਇਹ ਤੋਂ ਬਾਅਦ ਆਪਾਂ ਟ੍ਰੈਂਡ ਲਾਈਨ, ਜਿਵੇਂ ਵੀ ਟ੍ਰੈਂਡ ਲਾਈਨ ਦਾ ਬ੍ਰੇਕ ਜਿੰਨਾ ਚਿਰ ਨਹੀਂ ਹੁੰਦਾ, ਮਾਰਕੀਟ ਦੇ ਵਿੱਚੋਂ ਨਹੀਂ ਨਿਕਲਣਾ ਹੁੰਦਾ, ਠੀਕ ਹੈ ਜੀ। ਇੱਥੋਂ ਤੁਸੀਂ ਟ੍ਰੈਂਡ ਲਾਈਨ ਨੂੰ ਇੱਥੇ ਤੱਕ ਬਣਾ ਕੇ ਪ੍ਰੋਫਿਟ ਕਰ ਸਕਦੇ ਸੀਗੇ, ਠੀਕ ਹੈ। ਬਾਕੀ ਇਹ ਟ੍ਰੈਂਡ ਲਾਈਨ ਆਪਣੇ ਦੱਸਿਆ ਵੀ ਹੋਏਗਾ। ਅੱਜ ਆਪਾਂ ਇਕੱਲੇ ਇੰਡੀਕੇਟਰ ਦੀ ਹੀ ਗੱਲ ਕਰਦੇ ਆਂਗੇ। ਇੰਡੀਕੇਟਰ ਦਾ ਨਾਮ ਮੂਵਿੰਗ ਐਵਰੇਜ ਆ ਜੀ। ਤੁਸੀਂ ਇੱਕ ਦਿਨ ਤੇ ਜੇਕਰ ਇੰਟਰਾਡੇ ਦੇ ਵਿੱਚ ਕੰਮ ਕਰਦੇ ਹੋ ਤਾਂ ਆਪਾਂ ਇਹਨੂੰ 5 ਮਿੰਟਾਂ ਤੇ ਇੰਪਲੀਮੈਂਟ ਕਰਾਂਗੇ, ਜਾਂ ਫਿਰ ਤੁਸੀਂ 15 ਮਿੰਟਾਂ ਤੇ ਵੀ ਲਾ ਸਕਦੇ ਹੋ ਜੀ। ਹੁਣ ਇਹ ਆਪਾਂ 15 ਇੱਕ ਇੰਟਰਾਡੇ ਦੇ ਵਿੱਚ ਕੰਮ ਕਰਦਾ ਜਾਂ ਨਾ ਕਰਦਾ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਨੇ ਆ। ਇਹਦੀ ਸੈਟਿੰਗ ਆ ਜਿਹੜੀ ਆਪਾਂ ਇੰਟਰਾਡੇ ਵਾਲੀ ਹੀ ਕਰਾਂਗੇ। ਸੋ ਇੱਕ ਵਾਰ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੁਬਾਰਾ ਜ਼ਰੂਰ ਸੈਟਿੰਗਾਂ ਸਾਰੀਆਂ ਐਸੇ ਲੋਟ ਹੀ ਬੋਲ ਕੇ ਦੱਸਾਂਗੇ। ਜੇ ਕਿਸੇ ਵੀਰ ਨੇ ਸੈਟਿੰਗਾਂ ਨਹੀਂ ਨੋਟ ਕਰੀਆਂ ਤਾਂ ਸੈਟਿੰਗਾਂ ਨੋਟ ਕਰਿਓ ਜੀ, ਇਹਨਾਂ ਨਾਲ ਹੀ ਆਪਾਂ ਪੈਸਾ ਕਮਾ ਸਕਦੇ ਹਾਂਗੇ। ਇਹਨੂੰ ਆਪਾਂ 20 ਤੇ ਕਰਾਂਗੇ ਜੇਕਰ ਤੁਸੀਂ ਇੰਟਰਾਡੇ ਦੇ ਵਿੱਚ ਕੰਮ ਕਰ ਰਹੇ ਹੋ। ਦੇਖੋ, ਇਹਦੀ ਸੈਟਿੰਗ ਬਿਲਕੁਲ ਚੇਂਜ ਹੋ ਚੁੱਕੀ ਆ। 5 ਮਿੰਟਾਂ ਤੇ ਵੀ ਅਗਰ ਤੁਸੀਂ ਕੰਮ ਕਰਦੇ ਹੋ, ਜਿਵੇਂ ਹੀ ਆਪਾਂ ਨੂੰ ਕੋਈ ਕੈਂਡਲ ਇੱਥੇ ਬਣਦੀ ਆ, ਆਪਾਂ ਜਿਵੇਂ ਕੈਂਡਲਾਂ ਸਿੱਖੀਆਂ ਨੇ, ਕੈਂਡਲਾਂ ਦੇ ਵਿੱਚ ਅਗਰ ਆਪਣੀ ਲੋ ਸਾਈਡ ਐਂਟਰੀ ਬਣਦੀ ਆ, ਡਾਊਨ ਸਾਈਡ ਪੁੱਟ ਵਾਲੀ ਸਾਈਡ, ਇੱਥੇ ਦੇਖੋ ਆ ਬਣੀ ਹੋਈ ਹੈ ਜਿਵੇਂ ਹਨਾ, ਤਾਂ ਆਪਾਂ ਨੂੰ ਨਾਲ ਇੰਡੀਕੇਟਰ ਨੇ ਵੀ ਕਹਿ ਦਿੱਤਾ ਵੀ ਹਨਾ ਤੁਸੀਂ ਡਾਊਨ ਸਾਈਡ ਐਂਟਰੀ ਬਣਾ ਕੇ ਪੈਸਾ ਕਮਾ ਸਕਦੇ ਹੋ। ਐਸੇ ਤਰ੍ਹਾਂ ਮੈਂ ਤੁਹਾਨੂੰ ਬਾਰ-ਬਾਰ ਤਾਂ ਹੀ ਕਹਿੰਦਾ ਸੀ, ਕਾਫੀ ਵੀਰ ਐਂਟਰੀ ਲੈਣ ਤੋਂ ਰੁਕਦੇ ਨਹੀਂ ਮਾਰਕੀਟ ਦੇ ਵਿੱਚ, ਬਹੁਤ ਜਲਦੀ ਕਰਦੇ ਨੇ ਨਾ ਪੈਸਾ ਲਾਉਣ ਦੀ ਆਪਣਾ, ਫਿਰ ਉਹ ਲਾਸ ਕਰਵਾ ਲੈਣਗੇ। ਤੇ ਇਸੇ ਚੱਕਰਾਂ ਦੇ ਵਿੱਚ ਮੈਂ ਕਹਿ ਰਿਹਾ ਸੀ ਵੀ ਕੱਲੀ ਆ ਕੈਂਡਲਾਂ ਸਿੱਖ ਕੇ ਤੁਸੀਂ ਐਂਟਰੀਆਂ ਹਜੇ ਮਾਰਕੀਟ ਦੇ ਵਿੱਚ ਨਾ ਬਣਾਓ। ਹਾਂ, ਪੇਪਰ ਟ੍ਰੇਡ ਜ਼ਰੂਰ ਕਰ ਸਕਦੇ ਹੋ ਤੁਸੀਂ। ਜਿਹੜੇ ਵੀਰ ਆ, ਇਹੋ ਜਿਹਾ ਕੁਛ ਹਜੇ ਹੋਰ ਬਹੁਤ ਸਿੱਖਣ ਨੂੰ ਪਿਆ ਤੁਹਾਡੇ ਲਈ ਹੈ ਨਾ। ਜਦੋਂ ਤੁਸੀਂ ਸਿੱਖੋਗੇ ਫਿਰ ਤੁਸੀਂ ਜ਼ਰੂਰ ਪੈਸਾ ਕਮਾਵੋਗੇ। ਦੇਖੋ, ਇਸ ਤਰ੍ਹਾਂ ਜਿਵੇਂ ਹੀ ਮਾਰਕੀਟ ਇਸ ਇੰਡੀਕੇਟਰ ਦੇ ਥੱਲੇ ਬੰਦ ਹੁੰਦੀ ਆ ਕੋਈ ਕੈਂਡਲ ਤੇ ਆਪਾਂ ਨੂੰ ਕੋਈ ਕੈਂਡਲ ਕਨਫਰਮੇਸ਼ਨ ਆਪਣੀ ਮਿਲਦੀ ਹੈ ਜਿਹੜੀ ਪੁੱਟ ਸਾਈਡ ਵੱਲ ਨੂੰ ਕਹਿ ਰਹੀ ਹੈ ਵੀ ਮਾਰਕੀਟ ਜਾਊਗੀ, ਆਪਾਂ ਉਹ 'ਤੇ ਐਂਟਰੀ ਬਣਾ ਸਕਦੇ ਹਾਂ। ਤੇ ਸੇਮ ਹੀ ਕਾਲ ਸਾਈਡ ਨੂੰ ਦੇਖੋ, ਜਿਵੇਂ ਆ ਉਰੇ ਹੈਮਰ ਬਣਿਆ ਜਾਂ ਜਿੱਥੇ ਵੀ ਆਪਣੀ ਕੋਈ ਕੈਂਡਲ ਆਪਣੇ ਬਣਦੀ ਹੈ ਜਿਹੜੀ ਮੈਂ ਆਪਣੇ ਸਿੱਖਿਆ ਹੋਇਆ ਵੀ ਉੱਪਰ ਨੂੰ ਮਾਰਕੀਟ ਹੁਣ ਜਾਊਗੀ, ਤੇ ਨਾਲ ਹੀ ਆਪਾਂ ਨੂੰ ਇੰਡੀਕੇਟਰ ਦੇ ਉੱਪਰ ਬੰਦ ਹੁੰਦੀ ਆ ਕੋਈ ਕੈਂਡਲ, ਡਬਲ ਕਨਫਰਮੇਸ਼ਨ ਹੋ ਚੁੱਕੀ ਆ ਵੀ ਆਪਾਂ ਐਂਟਰੀ ਲੈਣੀ ਆ ਜਾਂ ਨਾ ਲੈਣੀ ਆ ਜੀ। ਤੇ ਕੱਲਾ ਹਜੇ ਵੀ ਤੁਸੀਂ ਰੀਅਲ ਦੇ ਵਿੱਚ ਟ੍ਰੇਡ ਨਾ ਕਰਿਓ, ਕਿਉਂਕਿ ਅੱਗੇ ਜਾ ਕੇ ਆਪਣੇ ਕਈ ਕਈ ਇੰਡੀਕੇਟਰਾਂ ਦੇ ਕੰਬੀਨੇਸ਼ਨ ਤੇ ਕੈਂਡਲਾਂ ਦਾ ਕਰਕੇ ਜਿਹਦੇ ਨਾਲ ਆਪਣੀ ਪੱਕੀ ਇੱਕ ਇਸ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਵੀ ਆਪਣੀ ਪੱਕੀ ਆਮਦਨ ਪ੍ਰੋਫਿਟ ਵਾਲਾ ਹੀ ਹੋਵੇ ਕੰਮ, ਲਾਸ ਵਾਲੀ ਟ੍ਰੇਡ ਆਪਾਂ ਘੱਟ ਤੋਂ ਘੱਟ ਹੀ ਕਰੀਏ। ਜੇ ਤੁਸੀਂ 10 ਟ੍ਰੇਡਾਂ ਕਰ ਰਹੇ ਹੋ ਤਾਂ ਹੋ ਸਕਦਾ ਇੱਕ ਜਾਂ ਦੋ ਟ੍ਰੇਡਾਂ ਹੀ ਇਹੋ ਜਿਹੀਆਂ ਕਰੀਏ ਜਿਹਦੇ ਵਿੱਚ ਆਪਾਂ ਨੂੰ ਲਾਸ ਹੋਵੇ, ਹੈ ਨਾ। ਆਪਾਂ ਜ਼ਿਆਦਾਤਰ ਇਹੋ ਜਿਹਾ ਸਟ੍ਰੈਟਜੀ ਬਣਾ ਦੇਣੀਆਂ ਨੇ ਜਿਵੇਂ ਜਿਵੇਂ ਤੁਸੀਂ ਅੱਗੇ ਅੱਗੇ ਸਿੱਖੋਗੇ, ਜਿਹਦੇ ਵਿੱਚ ਤੁਹਾਨੂੰ ਪ੍ਰੋਫਿਟ ਹੀ ਪ੍ਰੋਫਿਟ ਹੋਊਗਾ। ਸੋ ਉਮੀਦ ਆ ਦੋਸਤੋ ਅੱਜ ਵਾਲੀ ਵੀਡੀਓ ਦੀ, ਹਨਾ, ਤੁਸੀਂ ਸੈਟਿੰਗਾਂ ਇੱਕ ਵਾਰ ਨੋਟ ਕਰ ਲਓ। ਜੇਕਰ ਤੁਸੀਂ ਇੰਟਰਾਡੇ ਦੇ ਵਿੱਚ ਕੰਮ ਕਰਦੇ ਹੋ ਤਾਂ ਚਾਰਟ ਨੂੰ ਆ ਜਿਹੜਾ ਉਹ 5 ਮਿੰਟਾਂ ਤੇ ਜਾਂ 15 ਮਿੰਟਾਂ ਤੇ ਦੇਖਣਾ, ਜਿਹੜਾ ਇੰਡੀਕੇਟਰ ਦੀ ਸੈਟਿੰਗ ਆ ਉਹ 20 ਕਰਨੀ ਹੈਗੀ, ਲੈਂਥ ਦੇ ਵਿੱਚ ਜਾ ਕੇ 20 ਕਰਨੀ ਆ। ਜੇਕਰ ਤੁਸੀਂ ਪੋਜੀਸ਼ਨਲ ਟ੍ਰੇਡ ਕਰ ਰਹੇ ਹੋ ਮਹੀਨਾ ਜਾਂ 3 ਮਹੀਨਿਆਂ ਲਈ ਤਾਂ ਤੁਸੀਂ ਚਾਰਟ ਦੀ ਸੈਟਿੰਗ ਆ ਜਿਹੜੀ ਉਹ 1 ਘੰਟੇ ਦੀ ਕਰਨੀ ਆ ਤੇ ਸੈਟਿੰਗ ਦੇ ਵਿੱਚ ਜਾ ਕੇ ਇੰਡੀਕੇਟਰ ਤੇ 50 ਕਰਨਾ ਜੀ, ਲੈਂਥ 50 ਕਰਨੀ ਆ, ਠੀਕ ਹੈ ਜੀ। ਨੰਬਰ 3 ਤੇ ਪੋਜੀਸ਼ਨਲ ਟ੍ਰੇਡ ਦੇ ਵਿੱਚ ਜੇਕਰ ਤੁਸੀਂ 6 ਮੰਥ ਜਾਂ 4-5 ਮਹੀਨਿਆਂ ਲਈ ਸਟਾਕ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸੈਟਿੰਗ ਦੇ ਵਿੱਚ ਜਾ ਕੇ ਇੰਡੀਕੇਟਰ ਦੀ 100 ਕਰਨੀ ਆ। ਜੇਕਰ ਤੁਸੀਂ 1 ਸਾਲ ਜਾਂ ਇਹ ਤੋਂ ਜ਼ਿਆਦਾ ਲੰਬਾ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਚਾਰਟ ਨੂੰ ਇੱਕ ਡੇ ਤੇ ਲਾਉਣਾਗਾ, 1 ਡੇ ਤੇ, ਤੇ ਉਹਦੀ ਸੈਟਿੰਗ ਦੇ ਵਿੱਚ 200 ਕਰ ਲੈਣਾ ਆਪਣੇ ਇੰਡੀਕੇਟਰ ਦੇ ਵਿੱਚ। ਇਸ ਤਰ੍ਹਾਂ ਆਪਾਂ ਹੋਰ ਵੀ ਕਾਫੀ ਇੰਡੀਕੇਟਰਾਂ ਦੇ ਅੱਗੇ ਕੰਬੀਨੇਸ਼ਨ ਕਰਾਂਗੇ। ਸੋ ਹਜੇ ਪਹਿਲਾਂ ਤੁਸੀਂ ਰੀਅਲ ਦੇ ਵਿੱਚ ਟ੍ਰੇਡ ਇਹ ਚੀਜ਼ਾਂ ਨੂੰ ਦੇਖ ਕੇ ਨਾ ਕਰੋ, ਕਿਉਂਕਿ ਕਾਫੀ ਵੀਰ ਤਾਂ ਕੈਂਡਲਾਂ ਦੇ ਸਹਾਰੇ ਹੀ ਟ੍ਰੇਡ ਕਰਨਾ ਸ਼ੁਰੂ ਕਰ ਦਿੱਤਾ ਸੀ, ਜਦੋਂ ਕਿ ਆਪਾਂ ਉਹਨਾਂ ਨੂੰ ਕਹਿੰਦੇ ਰਹਿੰਦੇ ਸੀ ਵੀ ਅੱਗੇ ਆਪਾਂ ਹੋਰ ਵੀ ਕਾਫੀ ਚੀਜ਼ਾਂ ਲੈ ਕੇ ਆਵਾਂਗੇ ਜਿਨ੍ਹਾਂ ਨਾਲ ਆਪਾਂ ਨੂੰ ਡਬਲ ਕਨਫਰਮੇਸ਼ਨ ਹੋ ਸਕਦੀ ਆ। ਹਜੇ ਆਪਾਂ ਇਸ ਤਰ੍ਹਾਂ ਦੇ ਹੋਰ ਵੀ ਕਾਫੀ ਇੰਡੀਕੇਟਰ ਨੇ ਜਿਨ੍ਹਾਂ ਨੂੰ ਆਪਾਂ ਇੱਕ ਹੀ ਚਾਰਟ ਤੇ ਲਾ ਕੇ ਕੰਬੀਨੇਸ਼ਨ ਕਰਕੇ ਉਹਨਾਂ ਦਾ ਟ੍ਰੇਡ ਬਣਾਉਣੀ ਹੈਗੀ। ਸੋ ਉਮੀਦ ਆ ਦੋਸਤੋ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਨਾਲ ਹੀ ਜੇਕਰ ਕੋਈ ਵੀ ਕਿਸੇ ਵੀ ਕਿਸਮ ਦਾ ਡਾਊਟ ਆ ਤਾਂ ਆਪਾਂ ਸ਼ਾਮ ਨੂੰ 7 ਵਜੇ ਲਾਈਵ ਆਉਣੇ ਹੁੰਦੇ ਆ, ਲਾਈਵ ਦੇ ਵਿੱਚ ਜ਼ਰੂਰ ਜੁੜਿਆ ਕਰੋ ਜੀ। ਧੰਨਵਾਦ ਜੀ।